ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਲਲਣ ਬਾਈ ਲੱਗ ਗਿਆ ਵੱਟਾਂ ਦੀ ਸਫਾਈ ਕਰਨ, ਜਿਹੜੀ ਅਗੇਤਾ ਝੋਨਾ ਏ। ਚੱਲਦਾ ਕੰਮਕਾਰ। ਅੱਜ ਖਾਦ ਨਹੀਂ ਪਾਈ ਕਿਤੇ ਤੇ ਬਹਿ ਗਿਆ ਟਾਈਮ ਨਾਲ ਆ ਕੇ ਆਪਣੇ ਕੰਮ ਤੇ, ਡਿਊਟੀ ਤੇ। ਚੱਲਦਾ ਜੀ ਕੰਮਕਾਰ। ਲਓ, ਨਾਲੇ ਪੈਂਦਾ ਪਾਣੀ ਕੋਲ, ਦੇਖ ਕੇ ਆਪਦਾ ਕਰੀ ਜਾਂਦਾ। ਨਾਲ ਹੁੰਦੇ ਲਲਣ ਸਪਰੇਅ ਕਰ ਦੋ ਇਹਨਾਂ ਤੇ ਮੁੜ ਕੇ, ਨਹੀਂ ਤਾਂ ਬਹੁਤ ਤੰਗ ਕਰਨਗੇ। ਮਿੱਤਰੋ, ਚੱਲਦੇ ਆਂ, ਮੱਕੀ ਕੱਟਣ ਜਾਣਾ ਪਿੰਡੇ, ਦੋ ਕੁ ਖੇਤ ਆਉਣੇ ਆ। ਟਰਾਲਾ ਮਸ਼ੀਨ ਕਰੀ ਆ ਸਟਾਰਟ, ਕਈ ਦਿਨ ਦੀ ਕਰੀ ਨਹੀਂ ਤੀ, ਨਾਲੇ ਥੋੜੀ ਜਿਹੀ ਮਗਰ ਨੂੰ ਕਰਨੇ ਵਾਲੀ ਤੀ, ਕਰਤੀ। ਇਹ ਮੱਕੀ ਵੱਢਦੇ ਆ ਅੱਜ ਹਰਪ੍ਰੀਤ ਬਾਈ ਦੇ, ਸਾਰਿਆਂ ਦਾ ਲਾਸਟ ਪਲਾਟ ਦੀ ਇਹ। ਦਾਣੇ ਕੱਢਣ ਆਇਆ ਜੱਸਾ ਬਾਈ। ਮੱਕੀ ਮਿੱਤਰੋ ਹੈਗੀ ਹਰੀ ਓ ਆ, ਵੀਰ ਕਰਦਾ ਕਾਹਲੀ, ਚਲੋ ਤੇ ਝੋਨੇ ਦਾ ਟਾਈਮ ਵੀ ਲੰਘਦਾ ਜਾਂਦਾ, ਉਹਦੇ ਕਰਕੇ ਹੈ ਥੋੜੀ ਜਗ੍ਹਾ ਦੀ, ਕਿੱਲਾ ਕੁ ਥਾਂ ਸੀਗਾ, ਇਹਨੂੰ ਰਾਹ ਵੀ ਹੈ ਨਹੀਂ ਸੀ, ਇਸ ਕਰਕੇ ਆਪਾਂ ਨੂੰ ਛੋਟੀ ਮਸ਼ੀਨ ਨਾਲ ਵੱਢਣੀ ਪੈਣੀ, ਆਪਾਂ ਵੱਡੀ ਨਾਲ ਵੱਢ ਦੇਣੀ ਸੀ। ਰਾਹ ਨਾ ਹੋਣ ਕਾਰਨ ਛੋਟੀ ਨਾਲ ਵੱਢੀ ਆ, ਕੰਬਾਈਨ ਨਹੀਂ ਆਉਂਦੀ ਉਰੇ ਤੇ ਲਾ ਕੇ ਲਿਆਂਦੀ ਆਪਾਂ ਨੇ। ਕਿੱਲਾ ਡੇਢ ਕਿੱਲੇ ਡੇਢ ਗੇੜ ਜਗ੍ਹਾ ਹੋਣੀ ਆ। ਲਓ ਜੀ, ਮੱਕੀ ਦੇ ਸੀਜ਼ਨ ਦਾ ਅੱਜ ਲਾਸਟ ਦਿਨ ਆ ਆਪਣਾ। ਅੱਜ ਵੱਢ ਕੇ ਮੱਕੀ ਆਪਾਂ ਫਿਰ ਮਸ਼ੀਨ ਧੋਵਾਂਗੇ, ਕਰਾਂਗੇ ਸਾਫ਼ ਕਰਕੇ ਖੜਾਵਾਂਗੇ ਇਹਨੂੰ। ਇਹਦੇ ਕਰਕੇ ਐਂਟੀ ਧੋਤੀ। ਛੋਟੀ ਮਸ਼ੀਨ ਧੋਣ ਤੋਂ ਰਹਿੰਦੀ ਆ, ਵੱਡੀਆਂ ਧੋਤੀਆਂ। ਜੱਸਾ ਬਾਈ ਤੇ ਹਰਪ੍ਰੀਤ ਬਾਈ, ਹਰਪ੍ਰੀਤ ਬਾਈ ਤੇ ਚੱਲਦੀ ਆ, ਜੱਸਾ ਚਲਾ ਰਿਹਾ।
ਬੱਦਲ ਆਈ ਜਾਂਦਾ, ਮੀਂਹ ਨਹੀਂ ਪੈਂਦਾ। ਬਹੁਤ ਜ਼ਿਆਦਾ ਗਰਮੀ ਕਰੀ ਪਈ ਆ, ਬਹੁਤ ਨਜਾਇਜ਼ ਗਰਮੀ ਆ, ਬਹੁਤ ਹੀ ਜ਼ਿਆਦਾ। ਸਮਝ ਤੋਂ ਬਾਹਰ ਹੈ ਇਸ ਵਾਰ ਬਾਰਿਸ਼ ਕਿਉਂ ਨਹੀਂ ਹੋ ਰਹੀ। ਬਹੁਤ ਜ਼ਿਆਦਾ ਝੋਨਿਆਂ ਦਾ ਬੁਰਾ ਹਾਲ ਹੈ। ਪਾਣੀ ਇੰਜਣ ਦੀ ਦੇਖੋ ਲੰਬ ਨਿਕਲੀ ਪਈ ਆ ਦੇਖੋ। ਤੀਜਾ ਟੈਂਕ ਪਾਉਣ ਲੱਗਿਆ ਦਾਣਿਆਂ ਦਾ। ਕੁਆਲਿਟੀ ਚੈੱਕ ਕਰੋ, ਥੋੜੀ ਜਿਹੀ ਨਰਮ ਆ ਮੱਕੀ, ਬਾਕੀ ਸਾਫ ਸੁਥਰੀ ਆ। ਗੇੜਾ ਇੱਕ ਰਹਿ ਗਿਆ, ਨਿਬੜ ਗਿਆ ਕੰਮ। ਚੱਲ ਚੱਲ, ਇਹਦੇ ਜਿੰਨਾ ਨਜ਼ਾਰਾ ਕਿਸੇ ਦਾ ਨਹੀਂ, ਬਸ ਫੁੱਲ ਨਜ਼ਾਰਾ ਇਹ ਚੀਜ਼ ਦਾ। ਜੀ ਲਾਸਟ ਗੇੜਾ ਲਈ ਆਉਂਦਾ ਜੱਸਾ ਬਾਈ ਤੇ ਬੱਦਲ ਆ ਗਿਆ। ਹੁਣ ਦੇਖੋ ਪੈਂਦਾ ਕਿ ਨਹੀਂ, ਕਿ ਇੱਕ ਨੇ ਲੰਘਦਾ ਇਹ ਪਤਾ ਨਹੀਂ। ਤੇ ਮੌਸਮ ਹੋ ਗਿਆ ਠੰਡਾ ਜ਼ਰੂਰ, ਕੰਮ ਵੀ ਨਿਬੜ ਗਿਆ। ਚੱਲੇ, ਨਿਬੜ ਗਿਆ ਕੰਮ। ਜੱਸਾ ਬੌਸ ਲੈ ਕੇ ਜਾਂਦਾ ਪਹੀ ਦੇ ਵਿੱਚ, ਦੇਖਦੇ ਆ ਕਾਮਯਾਬ ਆ ਕਿ ਫੇਲ ਆ ਜੱਸਾ। ਰਾਹ ਦੇ ਵਿੱਚ ਰਾਹ ਪੂਰਾ ਪੂਰਾ। ਲਓ ਜੀ ਕਰੋ ਚੈੱਕ, ਸਵੀਟ ਕਾਰਨ ਵਾਲਾ ਪਲਾਟ ਆ ਇਹ। ਦੇਖੋ ਤਾਂ ਕੋਈ ਟਾਂਡਾ ਦੀਂਦਾ ਤੇ ਵਧੀਆ ਜੜੀ ਆ ਐਨ ਪੂਰੀ ਵਧੀਆ। ਸਾਰੀ ਮੱਕੀ ਮਿੱਚ ਨੱਪੀ ਤੀ ਆਪਾਂ ਨੇ।
ਪੂਰਾ ਵਧੀਆ ਖੜੇ ਨੇ ਪਲਾਟ, ਦੇਖੋ ਕਿਆਰੇ। ਆਪਾਂ ਵੱਟ ਕੋਈ ਨਹੀਂ ਤੀ ਪਾਈ, ਇੱਕ ਨੇ ਨੱਪਤੀ ਤੀ ਪਹਿਲਾਂ ਤੇ ਫਿਰ ਬੰਦਿਆਂ ਨੇ ਵੱਟ ਪਾਈ ਆ ਕਹੀ ਨਾਲ, ਤਾਂ ਹੀ ਇਦਾਂ ਗੋਲ ਮੋਲ ਆ ਇਹ। ਇੱਕ ਤਵੀਆਂ ਦਾ ਲਾਤਾ ਤੀ ਲਾਈਨ ਜੀ ਬਸ, ਓਕਣੇ ਲਾਡੀ ਬਾਈ ਨੇ ਇਹ ਵੱਟ ਪਵਾਈ ਆ, ਉਹਦੇ ਕਰਕੇ ਟੇਢੀ ਆ, ਕਿਉਂਕਿ ਵੱਟ ਪਾਉਣ ਦਾ ਮੌਕਾ ਨਹੀਂ ਸੀ ਮਿਲਿਆ। ਉਧਰੋਂ ਕਣੀਆਂ ਆ ਗਈਆਂ ਸੀ ਜਦ, ਤੇ ਨਾਲੇ ਟਾਂਡਿਆਂ ਦੇ ਵਿੱਚ ਵੱਟ ਪੈਂਦੀ ਨਹੀਂ ਸੀ। ਸਾਰਾ ਨੱਪ ਕੇ ਥੱਲੇ ਧੱਕ ਕੇ ਫੇਰ ਆਪਾਂ ਨੇ ਵੱਟਾਂ ਪਾਈਆਂ ਨੇ ਪਲਾਟ ਦੀਆਂ ਸਾਰੇ ਦੀਆਂ, ਤਿੰਨ ਚਾਰ ਵੱਟਾਂ ਜੋ ਵੀ ਪਾਈਆਂ ਨੇ। ਆਹ ਲਓ ਕਰੋ ਚੈੱਕ, ਓਕੇ ਆ ਰਿਪੋਰਟ ਛੱਬੀ ਦੀ। ਹਾਂਜੀ, ਛੇ ਕਿੱਲਿਆਂ ਵਾਲਾ ਪਲਾਟ ਵੀ ਚੱਕ ਲੈ ਡੱਕੇ ਹੋ ਗਏ ਖੜੇ, ਲਾਉਣ ਸਾਰੇ ਤਕਰੀਬਨ ਲੱਗ ਗਿਆ ਰੰਗ ਬਦਲਣ, ਕਿਉਂਕਿ ਖਾਦ ਆਪਾਂ ਥੱਲੇ ਪਾਈ ਇਹਦੇ ਪਹਿਲਾਂ ਇਹ ਕੱਟਾ। ਬਾਕੀ ਪਰਲੇ ਪਲਾਟ ਦਾ ਤੁਹਾਡੇ ਸਾਹਮਣੇ ਹੀ ਨੇ ਜਿੱਦਾਂ ਵੀ ਹੈਗੇ। ਆਹ ਲਓ, ਹੁਣ ਤਾਂ ਬਸ ਟਾਈਮ ਸਿਰ ਰੇਹ ਸਪਰੇਅ ਜੋ ਵੀ ਕਰਨਾ, ਦੇਖ ਕੇ ਖੇਤਾਂ 'ਚ ਗੇੜਾ ਮਾਰ ਕੇ। ਸਪਰੇਅ ਦਾ ਹਾਲੇ ਟਾਈਮ ਨਹੀਂ ਆਇਆ ਤੇ ਰੇਹ ਦਾ ਜੋ ਹੈਗਾ, ਦਵਾਈਆਂ ਦਵਾਈਆਂ ਜੋ ਤੁਸੀਂ ਪਾਉਣੀਆਂ ਨੇ, ਜਿੱਦਾਂ ਦਾ ਤੁਹਾਡਾ ਪਲਾਟ ਹੈ, ਖਿੱਚ ਕੇ ਰੱਖੋ ਕੰਮ ਨੂੰ। ਬਾਕੀ ਪਰਮਾਤਮਾ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਲਵੇ ਲੱਗ ਕੇ ਮੁੜ ਜਾਂਦਾ, ਥੱਲੇ ਲੱਗ ਕੇ ਆਉਂਦਾ ਹੈ ਨਹੀਂ। ਜੇ ਪਰਮਾਤਮਾ ਥੋੜ੍ਹੀ ਜਿਹੀ ਕਿਰਪਾ ਕਰ ਜਾਵੇ ਤਾਂ ਫਸਲਾਂ ਦੇ ਚਿਹਰੇ ਹੋਰੇ ਹੋਣਗੇ। ਮੀਂਹ ਦਾ ਬਹੁਤ ਜ਼ਰੂਰੀ ਆ ਫਸਲ ਲਈ, ਫਿਰ ਪਲਾਟਾਂ ਦੀ ਰੌਣਕ ਹੋਰ ਹੀ ਹੁੰਦੀ ਹੈ ਮਿੱਤਰੋ। ਬਾਕੀ ਹੁਣ ਤੁਹਾਡੇ ਸਾਹਮਣੇ ਆ, ਜੀ ਮਿੱਤਰੋ, ਇਹ ਵੀ ਕਰਤੀ ਵੱਟ ਦੀ ਸਫਾਈ ਸਿਰੇ ਤੱਕ। ਉਰੇ ਜੀ ਟਰੈਕਟਰ ਕੱਢਿਆ ਵਾ ਤਾਂ ਇਦਾਂ ਤੌੜ ਜਿਹਾ ਲੱਗਦਾ ਦੇਖਣ ਨੂੰ, ਰੇਹ ਪਾਇਆ ਤੀ ਜਿਹੜਾ। ਤੇ ਆਹ ਦੇਖੋ ਸਾਹਮਣੇ ਫਾਂਟ ਉਹਦੀ। ਆਪਣੇ ਇੱਕ ਗੱਲ ਦਾ ਨਜ਼ਾਰਾ ਮਿੱਤਰੋ, ਸਾਢੇ ਕੁ ਸੱਤ, ਸੱਤ, ਸਾਢੇ ਸੱਤ ਇੱਥੇ ਲਾਈਟ ਆਉਂਦੀ ਆ ਰੋਜ਼ ਸਵੇਰੇ, ਤੇ ਮੁੜ ਕੇ ਤੁਹਾਨੂੰ ਪਤਾ ਹੀ ਆ ਕਦੇ ਬਾਰਾਂ ਵਜੇ, ਕਦੇ ਦੋ ਵਜੇ, ਕਦੇ ਡੇਢ ਵਜੇ। ਚਲੋ ਭੱਜਣ ਦਾ ਤਾਂ ਕੋਈ ਟਾਈਮ ਨਹੀਂ, ਜਾਣੀ ਸਵੇਰੇ ਜਿਹੜੀ ਆਉਂਦੀ ਆ ਤਾਂ ਸਾਢੇ ਕੁ ਸੱਤ, ਸੱਤ ਦੇ ਏੜ ਗੇੜ ਆ ਜਾਂਦੀ ਆ ਲਾਈਟ। ਤੇ ਜਿੰਨਾ ਚਿਰ ਆਪਾਂ ਨੇ ਝੋਨਾ ਲਾਇਆ ਜਾਬੀ ਤੇ ਹੁਣ ਵੀ ਕੋਈ ਰਾਤ ਦੀ ਵਾਰੀ ਨਹੀਂ, ਕੋਈ ਕੁਛ ਨਹੀਂ, ਵਧੀਆ ਚੀਜ਼ ਆ। ਟਾਈਮ ਨਾਲ ਦਿਨ 'ਚ ਕੰਮ ਪਾਣੀ ਪੂਣੀ ਬੰਦਾ ਦੇਖ ਲੈਂਦਾ ਸਾਰਾ ਕੁਛ ਨੱਕੇ ਨੁੱਕੇ। ਜੇ ਵਾਧੂ ਸਪਲਾਈ ਹੁੰਦੀ ਆ ਘੰਟਾ ਦੋ ਘੰਟੇ ਜਿੰਨਾ ਵੀ ਹੁੰਦੀ ਆ, ਉਹ ਕਈ ਵਾਰੀ ਹੋ ਸਕਦਾ ਸ਼ਾਮ ਨੂੰ ਛੱਡ ਦਿੰਦੇ ਨੇ ਸਾਢੇ ਕੁ ਸੱਤ, ਅੱਠ, ਨੌ ਵਜੇ, ਚਲੋ ਕਦੇ ਦਸ ਵਜੇ ਭੱਜ ਗਈ, ਗਿਆਰਾਂ ਵਜੇ ਭੱਜ ਗਈ, ਐਦਾਂ ਹੀ। ਨਹੀਂ ਤਾਂ ਵਾਰੀ ਕੋਈ ਵਾਰੀ ਨਹੀਂ ਹੈਗੀ ਵੀ ਚਾਰ ਦਿਨ ਬਾਅਦ ਬਦਲੂਗੀ। ਜਿੱਦਣ ਦੇ ਝੋਨਾ ਲਾਉਣ ਲੱਗੇ ਆ ਆਪਾਂ, ਆਹੀ ਸੱਤ, ਸਾਢੇ ਸੱਤ, ਸੱਤ, ਸਾਢੇ ਸੱਤ ਦੇ ਏੜ ਲਾਈਟ ਆਉਂਦੀ ਹੈ। ਬਹੁਤ ਵੀਰ ਪੁੱਛਦੇ ਨੇ ਕਿਹੜਾ ਪਿੰਡ ਆ ਮਿੱਤਰੋ, ਪਿੰਡ ਆਪਣਾ ਸਲਾਣੀ ਆ। ਅਮਲੋਹ ਸ਼ਹਿਰ ਆ ਨੇੜੇ, ਗੋਬਿੰਦਗੜ੍ਹ ਸ਼ਹਿਰ ਆ ਨੇੜੇ ਤੇ ਖੰਨਾ ਸ਼ਹਿਰ ਆ ਨੇੜੇ, ਵਿਚਾਲੇ ਬੈਠੇ ਆ ਆਪਾਂ। ਗੋਬਿੰਦਗੜ੍ਹ ਆਪਾਂ ਨੂੰ ਸਾਰਾ ਹੀ ਪੰਜ, ਸਾਢੇ ਪੰਜ, ਛੇ ਕਿਲੋਮੀਟਰ ਤੇ ਅਮਲੋਹ ਚਾਰ ਕੁ ਕਿਲੋਮੀਟਰ, ਖੰਨਾ ਸੱਤ ਅੱਠ ਡੇਢ ਗੇੜ। ਤੇ ਨਾਲ ਆਪਣੇ ਜਿਹੜੀ ਸਲਾਣਾ ਨਾਰ ਸ਼ੂਗਰ ਮਿੱਲ ਆ, ਗੰਨੇ ਵਾਲੀ ਮਿੱਲ ਸਲਾਣਾ, ਉਹ ਆ ਜੀ ਨੇੜੇ ਆਪਣੇ। ਉਹ ਤੋਂ ਬਾਅਦ ਖੁੰਮਣਾ ਪਿੰਡ ਤੇ ਸਲਾਣੀ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ 'ਚ ਮਿੱਤਰੋ।